ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਪਨਗਰੇਨ ਦਾ ਤੁਹਾਨੂੰ ਹੋਰ ਉਪਰਾਲਾ ਦੱਸਣ ਲੱਗੇ ਹਾਂ ਜਿਹੜਾ ਕਿ ਲਾਈਵ 'ਚ ਹੀ ਆ। ਆਹ ਇੱਕ ਗੱਡੀ ਆ ਜਿਹੜੀ ਲੋਕਾਂ ਨੂੰ ਕਣਕ ਜਿਹੜੀ ਵੰਡਣ ਵਾਸਤੇ ਜਾਣੀ ਆ। ਆਹ ਦੇਖੋ ਤੁਸੀਂ, ਮੈਂ ਆਹ ਕਣਕ ਦੀ ਜਿਹੜੀ ਬੋਰੀ ਇਹਦੇ 'ਚ ਦਿਖਾਵਾਂਗਾ ਕਿ ਕਿੰਨੀ ਸਾਫ਼ ਆ। ਆਹ ਦੇਖੋ ਢੇਲੇ ਬਣੇ ਆ, ਆਹ ਦੇਖੋ, ਇਹ ਇੱਕ ਬੋਰੀ ਦੇ ਇਹ ਹਾਲਾਤ ਆ। ਤੇ ਆਹ ਦੇਖੋ, ਆਹ ਜੇ ਮਤਲਬ ਕਿ ਇਹਨਾਂ ਦਾ ਸਿਸਟਮ ਅਜੇ ਕਿਤੇ ਹੋਰ ਨਹੀਂ ਆ। ਮੈਂ ਦਿਖਾਵਾਂਗਾ ਕਿ ਇੱਥੇ ਨਾਲ ਹੀ ਇਹਨਾਂ ਦੇ ਚੱਕੇ ਲੱਗੇ ਨੇ, ਨਾਲ ਹੀ ਆਹ ਗੱਡੀ ਆ ਜਿਹਦੇ ਵਿੱਚ ਇਹ ਕਣਕ ਦੀਆਂ ਬੋਰੀਆਂ ਲੱਦੀਆਂ ਨੇ ਤੇ ਇਹ ਜਾ ਰਹੀ ਆ। ਸੋ ਇੰਨੀ ਵੱਡੀ ਨਲਾਇਕੀ, ਕਿਉਂਕਿ ਆਹ ਕਣਕ ਇਹਦੇ ਪੈਸੇ ਪੇ ਕੀਤੇ ਆ ਲੋਕਾਂ ਨੇ ਟੈਕਸਾਂ ਦੇ, ਇਹ ਫ੍ਰੀ ਕਰ ਕਰਕੇ ਆਪ ਖਾ ਜਾਂਦੇ ਨੇ। ਕਾਰਨ ਕਿ ਸਾਡੇ ਟੈਕਸਾਂ ਚੋਂ ਇਹ ਪੈਸੇ ਕੱਟੇ ਜਾਂਦੇ, ਜੋ ਵੀ ਲੋਕ ਟੈਕਸ ਦਿੰਦੇ ਨੇ ਉਹ ਬੈਨੀਫਿਟ ਦੇਣ ਵਾਸਤੇ ਕਿ ਗਰੀਬਾਂ ਨੂੰ ਕੋਈ ਚੰਗਾ ਰਾਸ਼ਨ। ਆਹ ਤੁਸੀਂ ਦੱਸੋ ਕਿ ਇਹਦੀ ਕੌਣ ਰਿਸਪੌਂਸਿਬਿਲਟੀ ਲਏਗਾ? ਇਹ ਉਹ ਅਧਿਕਾਰੀ ਨੇ ਜਿਹੜੇ ਸਰਕਾਰ ਨੂੰ ਕਹਿੰਦੇ ਨੇ ਕਿ ਬਹੁਤ ਸਾਫ਼ ਸੁਥਰਾ। ਮੈਂ ਹੁਣ ਵੀ ਤੁਹਾਨੂੰ ਕਹਾਂਗਾ ਕਿ ਆਹ ਦੇਖੋ, ਤੁਸੀਂ ਲਾਈਵ 'ਚ ਦੇਖ ਸਕਦੇ ਜੇ, ਉਹ ਆ ਜੇ ਆਹ ਬੋਰੀ ਆ, ਆਹ ਇੱਕ ਨਹੀਂ, ਆਹ ਤੁਸੀਂ ਦੇਖੋ ਹੁਣ ਇਹ ਆਹ ਕੌਣ ਕਹੇਗਾ, ਇਹਦੀ ਕੌਣ ਰਾਖੀ ਕਰੇਗਾ ਤੇ ਕੌਣ ਕਰੇਗਾ? ਕਿਉਂਕਿ ਇਹ ਤੇ ਉਹ ਹਿਸਾਬ ਆ, ਛੋਲਿਆਂ ਦੀ ਰਾਖੀ ਬੱਕਰੇ ਬਿਠਾਏ ਨੇ ਤੇ ਇਹ ਜਿਹੜਾ ਸਾਰਾ ਕੁਝ ਖਾਈ ਜਾਣ ਡੇ ਨੇ। ਸੋ ਆਹ ਗੱਡੀ ਆ ਤੇ ਇਹਦੇ ਰਾਹੀਂ ਉਹ ਜਾ ਰਿਹਾ ਵਾ ਤੇ ਇਹ ਕਿਤੇ ਨਾ ਕਿਤੇ ਦੇਖਿਆ ਜਾਏਗਾ ਕਿ ਵਿਭਾਗ ਦੀ ਬਹੁਤ ਵੱਡੀ ਅਣਗਹਿਲੀ ਆ। ਤੇ ਆਹ ਤੁਹਾਨੂੰ ਮੈਂ ਤਾਂ ਦਿਖਾਣ ਡਿਆ ਕਿ ਆਹ ਮੰਡੀ ਆ, ਆਹ ਮੰਡੀ ਦੇ ਵਿੱਚ ਹੀ ਯਾਨੀ ਕਿ ਗੱਡੀ ਜਿਹੜੀ ਉਹ ਲੱਦੀ ਸੀ ਤੇ ਇੱਥੇ ਆਈ ਆ। ਸੋ ਬਹੁਤ ਵੱਡੀ ਅਣਗਹਿਲੀ ਆ, ਇਹਦੇ ਪਿੱਛੇ ਬੜੇ ਵੱਡੇ ਰਾਜ ਵੀ ਨੇ। ਸੋ ਕਿਤੇ ਨਾ ਕਿਤੇ ਕੁਛ ਨਾ ਕੁਛ, ਕੁਛ ਨਾ ਕੁਛ ਜਿਹੜਾ ਵਾ ਉਹ ਦੇਖਿਆ ਜਾਏਗਾ ਕਿ ਇਹਦੇ ਪਿੱਛੇ ਕੀ ਰਾਜ ਨੇ। ਕਿਉਂ? ਕਿਉਂਕਿ ਇਹ ਉਹਨਾਂ ਲੋਕਾਂ ਨੇ ਖਾਣੀ ਆ ਜਿਨ੍ਹਾਂ ਨੂੰ ਇਹਨਾਂ ਨੇ ਇਹ ਕਿਹਾ ਕਿ ਹਾਂ ਵੀ ਇਹ ਕਮਾ ਨਹੀਂ ਸਕਦੇ, ਪਰ ਕੀ ਉਹ ਇਸ ਤਰ੍ਹਾਂ ਦਾ ਰਾਸ਼ਨ ਖਾਣਗੇ? ਕੀ ਪਨਗਰੇਨ ਦੇ ਇੰਸਪੈਕਟਰ ਤੇ ਜਿਹੜੇ ਇੱਥੇ ਹੈਗੇ ਨੇ, ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਨੂੰ ਜੇ ਇਹਦਾ ਆਟਾ ਪੀਸ ਕੇ ਦਿੱਤਾ ਜਾਏਗਾ, ਉਹ ਸਾਡੇ ਸਾਹਮਣੇ ਕੀ ਰੋਟੀ ਖਾਣਗੇ? ਅਗਰ ਉਹ ਖਾਣਗੇ ਤੇ ਇਹ ਸਾਡੇ ਦੇਸ਼ ਦੇ ਜਿਹੜੇ ਉਪਭੋਗਤਾ ਵਾ, ਜਿਨ੍ਹਾਂ ਨੂੰ ਇਹਦੀ ਲੋੜ ਆ, ਉਹਨਾਂ ਨੂੰ ਵੀ ਦੇ ਦਿੱਤੀ ਜਾਏ, ਸਾਨੂੰ ਕੋਈ ਇਤਰਾਜ਼ ਨਹੀਂ ਆ। ਆਹ ਦੇਖੋ, ਮਤਲਬ ਅਸੀਂ ਨਹੀਂ ਇਤਰਾਜ਼ ਕਰਾਂਗੇ, ਪਰ ਇਹਦੀ ਰੋਟੀ ਇਹ ਅਫਸਰ ਵੀ ਖਾਣ ਸਾਡੇ ਸਾਹਮਣੇ ਲਾਈਵ 'ਚ। ਅਸੀਂ ਇਹਨੂੰ ਭਿਆ ਕੇ ਲਿਆਵਾਂਗੇ, ਕਹਿਣ, ਮੌਕਾ ਦੇਣ, ਬੋਰੀ ਇਹ ਦੱਸ ਦੇਣ, ਚੁੱਕ ਅਸੀਂ ਦੇਵਾਂਗੇ ਵਿੱਚੋਂ ਛਾਂਟੀ ਕਰਕੇ ਵੀ। ਉੱਥੇ ਪਈਆਂ ਨੇ ਤੇ ਇਹ ਬੋਰੀਆਂ ਇੱਕ ਨਹੀਂ, ਉਹ ਦੇਖੋ, ਮੈਂ ਕਹਾਂਗਾ ਇੱਥੇ ਕੈਮਰਾਮੈਨ ਨੂੰ ਕਹਾਂਗਾ ਥੋੜਾ ਤਾਂਹ ਜਾ ਕੇ ਦੇਖ, ਥੱਲੇ ਪਾਣੀ ਵੀ ਪਿਆ ਵਾ। ਇਹ ਸਿਰਫ ਜਦੋਂ ਅਸੀਂ ਆਏ ਆ ਤੇ ਉਸ ਤੋਂ ਬਾਅਦ ਇਹ ਗੱਡੀਆਂ ਜਿਹੜੀਆਂ ਇੱਥੇ ਲੱਗ ਗਈਆਂ, ਨਹੀਂ ਤੇ ਬਾਰਿਸ਼ ਦੇ ਵਿੱਚ ਹੀ ਮਤਲਬ ਭਰੀਆਂ ਜਾਣੀਆਂ ਸੀ। ਤੇ ਇਹ ਤੁਸੀਂ ਦੇਖ ਸਕਦੇ ਜੇ ਇਹਦੇ ਕੀ ਹਾਲਾਤ ਨੇ। ਸੋ ਅਣਗਹਿਲੀ ਆ, ਕੋਈ ਵੀ ਇੰਸਪੈਕਟਰ ਸਾਹਿਬ ਇੱਥੇ ਨਹੀਂ ਸੀ। ਉਹ ਦੇਖੋ ਤੁਸੀਂ ਕਿ ਕੀ ਹਾਲਾਤ ਨੇ ਇਹਦੇ। ਇਹ ਸਾਡੇ ਸਾਹਮਣੇ ਕੋਈ ਵੀ ਨਹੀਂ ਸੀ ਜਿਹੜਾ ਗੇਟ ਪਾਸ ਦੇ ਰਿਹਾ ਸੀ, ਕੁਛ ਵੀ ਸਾਨੂੰ ਨਜ਼ਰ ਨਹੀਂ ਆਇਆ, ਨਾ ਹੀ ਇੱਥੇ ਕੋਈ ਸੀ ਉਹ ਬੰਦਾ ਲੱਗਾ ਕਿ ਜਿਹੜਾ ਕੋਈ ਮਤਲਬ ਕਿ ਇਹਨੂੰ ਲਦਾਉਣ ਆਇਆ, ਜਿਹਨੇ ਪਿੰਡ ਵਾਸਤੇ ਖੜਨੀ ਆ। ਪੁੱਛਦੇ ਆ ਕਿ ਕੋਈ ਡੀਪੂ ਹੋਲਡਰ ਹੈਗਾ। ਭਾਈ ਸਾਹਿਬ, ਤੁਹਾਡੇ ਚੋਂ ਕੋਈ ਡੀਪੂ ਹੋਲਡਰ ਹੈਗਾ ਵਾ? ਡੀਪੂ ਹੋਲਡਰ, ਕੋਈ ਡੀਪੂ ਹੋਲਡਰ ਹੈਗਾ ਤੁਹਾਡੇ ਚੋਂ? ਇਹ ਵੀ ਆਪਾਂ ਇੱਥੇ ਬੈਠੇ ਸੀ ਲੋਕ, ਉਹਨਾਂ ਨੂੰ ਵੀ ਪੁੱਛਿਆ ਕਿ ਕੋਈ ਤੁਹਾਡੇ ਚੋਂ ਡੀਪੂ ਵਾਲਾ ਤਾਂ ਨਹੀਂ, ਕਿਉਂਕਿ